P S K Media Group ਨਾਲ ਜੁੜ ਚੁੱਕੇ ਸਾਰੇ ਵੀਰਾਂ, ਭੈਣਾਂ, ਯਾਰਾਂ, ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਮਿੱਤਰੋ ਪਿਆਰਿਓ, ਤੁਹਾਡੇ ਪੈਸੇ ਕਿੱਥੇ ਜਾ ਰਹੇ ਨੇ? ਜਿਹੜੇ ਤੁਹਾਡੇ ਤੋਂ ਵੀ ਬਹੁਤੇ ਗਰੀਬ ਹੈ, ਐਮਪੀ ਹੋਏ, ਐਮਐਲਏ ਹੋਏ ਜਾਂ ਹੋਰ ਵੱਡੇ ਵੱਡੇ ਆਫੀਸਰ, ਜਿਹੜੇ ਸਭ ਤੋਂ ਗਰੀਬ ਮਹਿਕਮੇ ਨੇ ਸਾਡੇ ਭਾਰਤ ਦੇ, ਉਹ ਤੁਹਾਡੇ ਪੈਸੇ ਮੰਗ ਕੇ ਤੁਹਾਡੇ ਕੋਲ ਲੈ ਕੇ ਜਾ ਰਹੇ ਨੇ, ਕਿਉਂਕਿ ਤੁਸੀਂ ਟੈਕਸ ਭਰਦੇ ਹੋ ਤੇ ਸਾਰਾ ਕੁਝ ਜਾ ਰਿਹਾ ਇਹਨਾਂ ਦੀਆਂ ਝੋਲੀਆਂ ਦੇ ਵਿੱਚ। ਕਿਉਂਕਿ ਇਹ ਐਮਪੀਆਂ ਦੀ ਤਨਖਾਹ ਤੁਹਾਨੂੰ ਪਤਾ ਵਧਾ ਦਿੱਤੀ ਗਈ ਹੈ, ਥੋੜ੍ਹੀ ਜਿਹੀ, ਬਹੁਤੀ ਜ਼ਿਆਦਾ ਨਹੀਂ ਵਧਾਈ। ਇੱਕ ਲੱਖ ਸੀਗਾ ਪਹਿਲੋਂ ਤੇ ਹੁਣ ਇੱਕ ਲੱਖ ਚੌਵੀ ਹਜ਼ਾਰ ਹੋਏਗਾ, ਯਾਨੀ ਕਿ ਚੌਵੀ ਪਰਸੈਂਟ ਹੋਰ ਵਧਾ ਦਿੱਤੀ ਗਈ ਆ। ਲੋੜ ਵੀ ਇਹਨਾਂ ਨੂੰ, ਗਰੀਬ ਹੀ ਬਹੁਤ ਨੇ ਇਹ, ਇੰਨੇ ਕੁ ਗਰੀਬ ਆ ਵਿਚਾਰਿਆਂ ਕੋਲ ਆਟਾ ਨਾ, ਦਾਣਾ ਨਾ, ਪਾਣੀ ਨਾ, ਬਿਜਲੀ ਨਾ, ਫੋਨ, ਕੁਛ ਵੀ ਨਹੀਂਗਾ, ਨਾ ਗੱਡੀਆਂ ਇਹਨਾਂ ਦੇ ਕੋਲ, ਸਾਈਕਲਾਂ ਤੇ ਤਾਂ ਜਾਣਾ ਪੈਂਦਾ। ਇੰਨੇ ਗਰੀਬ ਨੇ ਇਹ ਲੋਕ ਤੇ ਇਹਨਾਂ ਦਾ ਤਾਂ ਹੱਕ ਬਣਦਾ ਨਾ ਕਿ ਇਹਨਾਂ ਨੂੰ ਚੌਵੀ ਹਜ਼ਾਰ ਤੇ ਕੁਛ ਵੀ, ਦੋ ਕੁ ਲੱਖ ਚਾਹੀਦਾ ਸੀ ਇਹਨਾਂ ਨੂੰ ਮਹੀਨੇ ਦਾ, ਇਕੱਠਾ ਹੀ ਲੱਖ ਵਧਾਉਣਾ ਚਾਹੀਦਾ ਸੀਗਾ ਅੱਜ, ਪਰ ਨਹੀਂ, ਚਾਲੀ ਕੁ ਹਜ਼ਾਰ ਵਿਚਾਰਿਆਂ ਲਈ ਵਧਾ ਦਿੱਤਾ ਹੈ। ਚਲੋ ਸ਼ੁਕਰ ਹੈ, ਇਹਨਾਂ ਰੋਟੀ ਰੋਜ਼ੀ ਜੋਗੇ ਹੋ ਜਾਣਗੇ ਇਹ ਐਮਪੀ ਜਿਹੜੇ ਨੇ। ਦੁਰ ਲਾਹਨਤ ਸਾਡੀਆਂ ਸਰਕਾਰਾਂ ਦੇ। ਮੈਂ ਅੱਜ ਕਿਉਂਕਿ ਗੱਲ ਕਰਨੀ ਸੀ ਇਸ ਮਸਲੇ ਤੇ, ਮੇਰੇ ਵਾਸਤੇ ਮਸਲਾ ਹੀ ਆ, ਉਹਨਾਂ ਵਾਸਤੇ ਤਨਖਾਹਾਂ ਨੇ, ਮੇਰੇ ਵਾਸਤੇ ਜਾਂ ਤੁਹਾਡੇ ਵਾਸਤੇ ਤਾਂ ਮਸਲਾ ਹੀ ਆ ਨਾ ਆਮ ਲੋਕਾਂ ਲਈ। ਤੇ ਮੈਂ ਇੱਕ ਪੋਸਟ ਪਾਇਆ ਸੀ, ਤੁਸੀਂ ਸਕਰੀਨਸ਼ਾਟ ਦੇਖ ਰਹੇ ਹੋ ਨਾਲੋਂ ਨਾਲ, ਔਰ ਮੈਂ ਪੁੱਛਿਆ ਸੀਗਾ ਕਿ ਆਮ ਲੋਕਾਂ ਦੀ ਦਿਹਾੜੀ ਕਿੰਨੀ ਰੋਜ਼ ਦੀ, ਤੇ ਬਹੁਤ ਸਾਰੇ ਤੁਹਾਡੇ ਕਮੈਂਟ ਵੀ ਆਏ। ਮੈਂ ਤੁਹਾਨੂੰ ਸਕਰੀਨ ਤੇ ਕਮੈਂਟਾਂ ਦੇ ਵੀ ਸਕਰੀਨਸ਼ਾਟ ਦਿਖਾ ਦਿੰਦਾ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਤੁਸੀਂ ਮੇਰੇ ਫੇਸਬੁੱਕ ਤੇ ਜਾ ਕੇ ਜੇ ਨਹੀਂ ਕਮੈਂਟ ਦੇਖੇ, ਦੇਖ ਸਕਦੇ, ਆਪਣੀ ਰਾਏ ਦੇ ਵੀ ਸਕਦੇ ਹੋ ਇਸ ਪੋਸਟ ਤੇ ਵੀ। ਸੋ ਬਹੁਤ ਸਾਰੇ ਕਮੈਂਟ ਆਏ ਔਰ ਸਾਰੇ ਤਕਰੀਬਨ ਪੰਜ ਚਾਰ ਸੌ ਤੋਂ ਲੈ ਕੇ ਅੱਠ ਸੌ ਰੁਪਈਆ ਦਿਹਾੜੀ ਦੱਸਿਆ ਕਿ ਚੱਲਦੀ ਆ ਪੰਜਾਬ ਦੇ ਵਿੱਚ, ਜਿਹਦੇ ਵਿੱਚ ਆਮ ਮਿਸਤਰੀ, ਕਾਰਪੈਂਟਰ ਜਾਂ ਨਰੇਗਾ ਦੀ ਵੀ ਗੱਲਬਾਤ ਵਿੱਚ ਹੋਈ ਹੈ ਕਮੈਂਟਾਂ ਦੇ। ਸੋ ਇਹ ਆ ਆਮ ਲੋਕਾਂ ਦੀ ਤਨਖਾਹ। ਚਲੋ ਹਜ਼ਾਰ ਰੁਪਈਆ ਲਾ ਲਓ, ਜੇ ਹਜ਼ਾਰ ਵੀ ਅਸੀਂ ਲਾਉਂਦੇ ਆ ਤੇ ਸਾਲ ਦਾ ਬਣਦਾ ਬਾਰਾਂ ਹਜ਼ਾਰ। ਇਹ ਆ ਗਰੀਬ ਦਾ ਮੈਕਸੀਮਮ ਜਿਹੜੀ ਉੱਥੇ ਕਮਾ ਸਕਦਾ। ਖਰਚੇ ਤੁਹਾਨੂੰ ਪਤਾ ਹੀ ਆ, ਪਿਆਜ਼ ਲੈਣ ਜਾਓ, ਆਲੂ ਲੈਣ ਜਾਓ, ਟਮਾਟਰ ਲੈਣ ਜਾਓ, ਲਸਣ ਤੱਕ ਲੈਣ ਜਾਓ, ਤੇ ਅੱਜ ਕੱਲ੍ਹ ਕੀ ਹਾਲਾਤ ਹੋਏ ਪਏ ਨੇ। ਅਸੀਂ ਇਹਨਾਂ ਮੁਲਕਾਂ ਵਿੱਚੋਂ ਬਹੁਤ, ਚਲੋ ਮਾਲਕ ਦੀ ਕਿਰਪਾ, ਪੈਸੇ ਲੈ ਕੇ ਜਾਈਦੇ ਨਾਲ, ਪਰ ਹੈਰਾਨ ਹੋ ਜਾਈਦਾ ਫਿਰ ਵੀ ਮਹਿੰਗਾਈ ਦੇਖ ਕੇ। ਪੰਜਾਹ ਪੰਜਾਹ ਹਜ਼ਾਰ ਵੀ ਪਾ ਕੇ ਤੁਸੀਂ ਬਾਜ਼ਾਰ ਵਿੱਚ ਵੜ ਜਾਓ ਤੇ ਖਾਲੀ ਬੋਝੇ ਕਰਕੇ ਆਈਦਾ। ਤੇ ਆਮ ਬੰਦਾ ਕੀ ਕਰਦਾ ਹੋਏਗਾ ਯਾਰ ਉੱਥੇ?
ਪਰ ਆ ਤੁਹਾਡੇ ਤੋਂ ਆਮ ਲੋਕਾਂ ਤੋਂ ਵੀ ਜ਼ਿਆਦਾ ਗਰੀਬ ਇਹ ਲੋਕ ਨੇ, ਜਿਨ੍ਹਾਂ ਨੂੰ ਸਰਕਾਰ ਦਾ ਪੈਸਾ ਮੰਗਣ ਦੀ ਆਦਤ ਹੈ। ਉਹ ਸਰਕਾਰਾਂ ਦਾ ਹੱਕ ਬਣਦਾ ਕਿ ਇਹਨਾਂ ਗਰੀਬਾਂ ਦੇ ਮਗਰ ਬੋਰੇ ਲਾ ਦੇਣ, ਭਰ ਭਰ ਲਈ ਜਾਓ। ਤੁਹਾਨੂੰ ਵੇਰਵੇ ਦਵਾਂਗਾ ਸ਼ੁਰੂ ਤੋਂ ਕਿ ਕਿੱਥੋਂ ਸ਼ੁਰੂ ਹੋਈ ਸੀ ਤਨਖਾਹ ਐਮਪੀਆਂ ਦੀ, ਕਿਵੇਂ ਕਿਵੇਂ ਛੜੱਪੇ ਮਾਰੇ। ਮਤਲਬ ਇਹ ਨਹੀਂ ਕਿ ਦੋ ਦੋ ਹਜ਼ਾਰ ਵਧਾਤਾ, ਤਿੰਨ ਤਿੰਨ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਇੱਦਾਂ ਵੀ ਨਹੀਂ, ਸਿੱਧੇ ਇਹਨਾਂ ਨੇ ਛਾਲ ਮਾਰ ਕੇ ਚੁਬਾਰੇ ਤੇ ਚੜ੍ਹੇ ਨੇ ਤਨਖਾਹਾਂ ਇਹਨਾਂ ਦੀਆਂ। ਤੁਹਾਨੂੰ ਦਿਖਾਉਣਾ ਵੇਰਵਾ, ਸਕਰੀਨ ਤੇ ਦੇਖਦੇ ਰਹੋ, ਤੁਹਾਨੂੰ ਨਜ਼ਰ ਆਉਂਦਾ ਹੋਵੇਗਾ। ਉੱਨੀ ਸੌ ਛਿਆਹਠ ਦੇ ਵਿੱਚ ਸੀ ਪੰਜ ਸੌ ਰੁਪਈਆ ਤਨਖਾਹ, ਸਿਰਫ ਪੰਜ ਸੌ। ਪਰ ਉਹਨਾਂ ਦਿਨਾਂ ਦਾ ਪੰਜ ਸੌ ਅੱਜ ਦੇ ਪੈਸਿਆਂ ਦੇ ਨਾਲ ਤੁਸੀਂ ਕੈਲਕੂਲੇਸ਼ਨ ਕਰਕੇ ਦੇਖੋ ਕਿੰਨਾ ਬਣਦਾ ਹੈਗਾ। ਉਸ ਸਮੇਂ ਉਹ ਪੰਜ ਸੌ ਕਿੰਨਾ ਹੋਏਗਾ ਅੱਜ ਦੇ ਹਿਸਾਬ ਦੇ ਨਾਲ। ਫਿਰ ਉੱਨੀ ਸੌ ਛਿਆਨਵੇਂ ਦੇ ਵਿੱਚ ਕਰ ਦਿੱਤੀ ਗਈ ਪੰਦਰਾਂ ਸੌ, ਪੰਦਰਾਂ ਸੌ ਰੁਪਈਆ ਉੱਨੀ ਸੌ ਛਿਆਨਵੇਂ ਦੇ ਵਿੱਚ ਪੰਦਰਾਂ ਸੌ ਕਰ ਦਿੱਤਾ ਗਿਆ। ਫਿਰ ਦੋ ਹਜ਼ਾਰ ਇੱਕ ਦੇ ਵਿੱਚ ਸਿੱਧੀ ਸਿੱਧੀ ਛਾਲ ਮਾਰੀ, ਕਰ ਦਿੱਤਾ ਗਿਆ ਬਾਰਾਂ ਹਜ਼ਾਰ। ਇਹ ਨਹੀਂ ਕਿ ਦੋ ਪੰਦਰਾਂ ਸੌ ਚੋਂ ਦੋ ਹਜ਼ਾਰ ਕਰਤਾ ਜਾਂ ਪੱਚੀ ਸੌ, ਤਿੰਨ ਹਜ਼ਾਰ ਕਰ, ਸਿੱਧੀ ਬਾਰਾਂ ਹਜ਼ਾਰ ਕਰ ਦਿੱਤੀ ਤਨਖਾਹ। ਫਿਰ ਦੋ ਹਜ਼ਾਰ ਦਸ ਦੇ ਵਿੱਚ ਕਰ ਦਿੱਤੀ ਗਈ ਤਨਖਾਹ ਸਿੱਧੀ, ਫਿਰ ਇੱਕ ਵੱਡੀ ਛਾਲ ਮਾਰੀ ਇਹਨਾਂ ਲੋਕਾਂ ਵਾਸਤੇ। ਉਹ ਕਹਾਵਤ ਹੈ ਨਾ ਕਿ ਅੰਨ੍ਹਾ ਵੰਡੇ ਸੇਵੀਆਂ ਮੁੜ ਮੁੜ ਆਪਣਿਆਂ ਨੂੰ, ਉਹ ਸਾਰੇ ਇਹ ਰਲੇ ਹੋਏ ਨੇ ਇੱਕ ਦੂਜੇ ਦਾ ਸੋਚਣ ਵਾਲੇ। ਫਿਰ ਦੋ ਹਜ਼ਾਰ ਦਸ ਦੇ ਵਿੱਚ ਸਿੱਧੀ ਛਾਲ ਮਾਰੀ, ਕਰਤਾ ਪੰਜਾਹ ਹਜ਼ਾਰ ਰੁਪਈਆ, ਬਾਰਾਂ ਹਜ਼ਾਰ ਤੋਂ ਸਿੱਧਾ ਪੰਜਾਹ ਹਜ਼ਾਰ। ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਹੋਰ ਛਾਲ ਮਾਰੀ, ਪੰਜਾਹ ਹਜ਼ਾਰ ਤੋਂ ਕਰ ਦਿੱਤਾ ਗਿਆ ਸਿੱਧਾ ਹੀ ਸੱਤਰ ਹਜ਼ਾਰ ਰੁਪਈਆ ਤਨਖਾਹ, ਜਿਹੜਾ ਮੈਂ ਇਹਦੇ ਵਿੱਚ ਨਹੀਂ ਮਾਰਕ ਕਰ ਸਕਿਆ। ਸੋ ਦੋ ਹਜ਼ਾਰ ਦਸ ਦੇ ਵਿੱਚ ਕਰ ਦਿੱਤੀ ਗਈ, ਦੋ ਹਜ਼ਾਰ ਇੱਕ ਵਿੱਚ ਸੀਗੀ ਬਾਰਾਂ ਹਜ਼ਾਰ, ਦੋ ਹਜ਼ਾਰ ਦਸ ਦੇ ਵਿੱਚ ਕਰ ਦਿੱਤੀ ਗਈ ਸਿੱਧਾ ਪੰਜਾਹ ਹਜ਼ਾਰ, ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀਹ ਹਜ਼ਾਰ ਹੋਰ ਇਹਦੇ ਵਿੱਚ ਪਾਤਾ, ਯਾਨੀ ਕਿ ਵੀਹ ਪਰਸੈਂਟ, ਤੇ ਬਣ ਗਈ ਸੱਤਰ ਹਜ਼ਾਰ। ਤੇ ਹੁਣ ਦੋ ਹਜ਼ਾਰ ਤੇਈ ਦੇ ਵਿੱਚ ਤੁਹਾਨੂੰ ਯਾਦ ਕਰਾਦਾ, ਇਹ ਜਿਹੜਾ ਇਹਨਾਂ ਦੀ ਚੌਵੀ ਪਰਸੈਂਟ ਵਧਾਇਆ ਆ, ਕੀਪ ਇਨ ਮਾਈਂਡ, ਇਹ ਇਹ ਨਹੀਂ ਕਿ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਨਹੀਂ, ਇਹ ਗਿਣਿਆ ਜਾਣਾ ਆ ਦੋ ਹਜ਼ਾਰ ਤੇਈ ਤੋਂ, ਅਪ੍ਰੈਲ ਪਹਿਲੀ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਗਿਣਿਆ ਜਾਣਾ। ਤੇ ਜੇ ਫਿਰ ਇਹਨੂੰ ਕੈਲਕੂਲੇਟ ਕਰਦੇ, ਮੈਂ ਕੀਤਾ ਸੀ ਇੱਥੇ, ਇਹ ਬਣਨਾ ਜੀ ਨੌ ਲੱਖ ਸੱਠ ਹਜ਼ਾਰ ਤੇ ਇਹਨਾਂ ਨੂੰ ਵੈਸੇ ਹੀ ਹੁਣ ਮਿਲਣਾ ਪਿਛਲੇ ਮਹੀਨਿਆਂ ਦਾ, ਦੋ ਸਾਲ ਦਾ, ਇੱਕ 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 ਮੈਂਬਰ ਆਫ ਪਾਰਲੀਮੈਂਟ ਨੂੰ, ਇੱਕ ਇੱਕ ਸਾਂਸਦ ਮੈਂਬਰ ਨੂੰ ਨੌ ਲੱਖ ਸੱਠ ਹਜ਼ਾਰ, ਜਿਹੜਾ ਇਹਨਾਂ ਦਾ ਪਿਛਲੇ ਦਿਨਾਂ ਦਾ, ਯਾਨੀ ਦੋ ਹਜ਼ਾਰ ਤੇਈ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਦਾ ਅਪ੍ਰੈਲ ਦਾ, ਇਹ ਇਹਨਾਂ ਦਾ ਉੱਥੇ ਡਿਊ ਪਿਆ। ਉਹ ਤਾਂ ਮਿਲ ਹੀ ਜਾਣਾ, ਕੱਲ੍ਹ ਨੂੰ ਮਿਲ ਜਾਵੇ, ਕਿਉਂਕਿ ਇਹਨਾਂ ਨੂੰ ਥੋੜ੍ਹਾ ਤਰੀਕਾਂ ਪੈਣੀਆਂ ਨੇ, ਇਹਨਾਂ ਨੂੰ ਤਾਂ ਮਿਲ ਹੀ ਜਾਣਾ। ਅੱਡੀਆਂ ਤੇ ਘਸਦੀਆਂ ਪੈਨਸ਼ਨ ਲੈਣ ਆਮ ਲੋਕੀ ਜਦੋਂ ਜਾਂਦੇ ਨੇ, ਜਿਨ੍ਹਾਂ ਦੀਆਂ ਦੋ ਸੌ, ਤਿੰਨ ਸੌ, ਪੰਜ ਸੌ, ਹਜ਼ਾਰ ਇੱਕ ਪੈਨਸ਼ਨ ਹੋਏਗੀ, ਉਹਨਾਂ ਨੂੰ ਤਰਲੇ ਕੱਢਣੇ ਪੈਂਦੇ ਨੇ। ਤੁਹਾਨੂੰ ਪਤਾ ਕਿੰਨੇ ਲੋਕੀ ਕਿੰਨੇ ਕਿੰਨੇ ਮਹੀਨੇ ਇੰਤਜ਼ਾਰ ਕਰਦੇ ਰਹਿੰਦੇ ਨੇ ਪੈਨਸ਼ਨਾਂ ਵਾਸਤੇ, ਇਹਨਾਂ ਨੂੰ ਨਹੀਂ। ਸੋ ਹੁਣ ਜਿਹੜੀ ਛਾਲ ਮਾਰੀ ਹੈ ਇਹਨਾਂ ਨੇ ਚੌਵੀ ਪਰਸੈਂਟ, ਚੌਵੀ ਪਰਸੈਂਟ ਇਹਨਾਂ ਸਿੱਧਾ ਹੀ ਵਧਾ ਦਿੱਤਾ ਤੇ ਉਹ ਵੀ ਦੋ ਹਜ਼ਾਰ ਤੇਈ ਦੀ ਅਪ੍ਰੈਲ ਤੋਂ ਗਿਣਿਆ ਜਾਏਗਾ, ਯਾਨੀ ਦੋ ਸਾਲ ਪਿੱਛੇ ਦੇ ਜਿਹੜੇ ਪੈਸੇ ਨੇ ਉਹ ਵੀ ਇਹਨਾਂ ਨੂੰ ਮਿਲਣਗੇ। ਵਾਹ ਵਾਹ, ਜਿਉਂਦੀ ਰਹੇ ਸਰਕਾਰੇ। ਹੁਣ ਮੈਂ ਤੁਹਾਨੂੰ ਦਿਖਾਉਣਾ ਜਿਹੜੇ ਵੇਰਵੇ ਮੈਂ ਇੱਥੇ ਲਿਖੇ ਨੇ ਸਾਰੇ ਕਿ ਇਹਨਾਂ ਲੋਕਾਂ ਦੇ ਗਰੀਬ ਮੈਂ ਇਹਨਾਂ ਨੂੰ ਕਾਹਤੋਂ ਕਹਿੰਦਾ ਸੀਗਾ। ਗਰੀਬ ਇਸ ਕਰਕੇ ਕਹਿੰਦਾ ਸੀਗਾ ਕਿ ਇਹਨਾਂ ਦੇ ਸਾਰਾ ਹੀ ਕੁਝ ਫ੍ਰੀ ਹੈ। ਕੀ ਕੀ ਫ੍ਰੀ? ਇਹਨਾਂ ਨੂੰ ਸਾਰਾ ਹੀ ਕੁਝ ਪੇ ਕਰਨਾ ਪੈਂਦਾ। ਉਹ ਚੀਜ਼ਾਂ ਦੇਖ ਲਓ। ਹੁਣ ਤੁਹਾਨੂੰ ਮੈਂ ਦੱਸਦਾ ਕੱਲੀ ਕੱਲੀ ਪੁਆਇੰਟ, ਗੌਰ ਨਾਲ ਸੁਣਿਓ, ਤੁਹਾਨੂੰ ਹੈਰਾਨੀ ਵੀ ਹੋਏਗੀ ਔਰ ਤੁਸੀਂ ਗਾਲਾਂ ਵੀ ਕੱਢੋਗੇ ਮੈਨੂੰ ਪਤਾ, ਔਰ ਆਪਣੇ ਆਪ ਨੂੰ ਕੋਸੋਗੇ ਵੀ ਅਸੀਂ ਕਿਸ ਮੁਲਕ ਦੇ ਵਿੱਚ ਆ। ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਬਹੁਤ ਸਾਰੇ ਮੁਲਕਾਂ ਵਿੱਚ ਇਸ ਤੋਂ ਜ਼ਿਆਦਾ ਵੀ ਪੈਸੇ ਦਿੱਤੇ ਜਾਂਦੇ ਨੇ ਮੈਂਬਰ ਆਫ ਪਾਰਲੀਮੈਂਟਸ ਨੂੰ, ਸੰਸਦ ਮੈਂਬਰਾਂ ਨੂੰ। ਪਰ ਜਿੱਥੇ ਫਰਜ਼ ਕਰ ਲਓ ਇੱਥੇ ਇੱਕ ਲੱਖ ਚਾਲੀ ਹਜ਼ਾਰ, ਕਈਆਂ ਮੁਲਕਾਂ ਦੇ ਵਿੱਚ ਜੇ ਭਾਰਤ ਦੇ ਲਈਏ ਦਸ ਦਸ ਲੱਖ ਵੀ ਆ, ਪਰ ਉਹਨਾਂ ਵਿੱਚ ਉਹ ਸਿਰਫ ਤਨਖਾਹ ਹੀ ਆ, ਇਹਨਾਂ ਦੀ ਤਨਖਾਹ ਹੀ ਆ। ਉਹ ਜਿਹੜੇ ਬਾਕੀ ਦੇ ਆ ਖਰਚੇ ਆ ਨਾ, ਬਿਜਲੀਆਂ ਦੇ ਪੇ ਤੇ ਖਰਚੀਆਂ ਦੇ ਖਰਚੇ, ਸਾਰਾ ਕੁਝ ਉਹ ਫਿਰ ਇਹਦੇ ਵਿੱਚੋਂ ਹੀ ਕਰਦੇ ਨੇ, ਬਾਕੀ ਹੋਰ ਕੁਝ ਨਹੀਂਗਾ ਉਹਨਾਂ ਨੂੰ। ਸਾਡੇ ਇੱਥੇ ਮੁਲਕ ਦੇ ਵਿੱਚ ਇਦਾਂ ਹੈਗਾ। ਪਰ ਇਹਨਾਂ ਨੂੰ ਕੀ ਕੀ ਮਿਲਦਾ ਫ੍ਰੀ, ਤੁਹਾਨੂੰ ਮੈਂ ਦਿਖਾ ਦਿੰਨਾ, ਸੁਣਾ ਦਿੰਨਾ। ਜਦੋਂ ਇਹ ਤੇ ਮੈਂ ਤੁਹਾਨੂੰ ਦੱਸਤਾ ਕਿ ਦੋ ਹਜ਼ਾਰ ਰੁਪਏ ਸੀ, ਹੁਣ ਪੱਚੀ ਸੌ ਹੋ ਗਿਆ। ਇੱਕ ਸੰਸਦ ਮੈਂਬਰ ਨੂੰ ਜਿਹੜੀਆਂ ਸਹੂਲਤਾਂ ਹੁਣ ਇਹਨਾਂ ਦੀਆਂ ਦੇਖ ਲਓ ਤਾਂ ਆਪਣੇ ਨਾਲ ਕੰਪੇਅਰ ਕਰਿਓ ਕਿ ਤੁਹਾਨੂੰ ਕੀ ਮਿਲਦਾ ਤੇ ਇਹਨਾਂ ਨੂੰ ਕੀ ਮਿਲਦਾ। ਇੱਕ ਸੰਸਦ ਮੈਂਬਰ ਨੂੰ ਚੌਂਤੀ ਹਵਾਈ ਜਹਾਜ਼ ਦੀਆਂ ਉਡਾਨਾਂ ਫ੍ਰੀ ਨੇ, ਭਾਵੇਂ ਰੋਜ਼ ਕਰੋ ਤੇ ਭਾਵੇਂ ਚੌਂਤੀ ਸਾਲ ਦੀਆਂ ਕਰ ਲਓ। ਠੀਕ ਹੈ, ਮਜ਼ੇ ਲਓ ਜੀ, ਉੜੋ ਜਹਾਜ਼ਾਂ ਦੇ ਵਿੱਚ। ਫਿਰ ਨਿੱਜੀ ਕੰਮ ਲਈ, ਆਪਣੇ ਪਰਿਵਾਰਿਕ ਕੰਮਾਂ ਵਾਸਤੇ, ਭਾਵੇਂ ਪੂਰਾ ਪਰਿਵਾਰ ਹੋਵੇ, ਇਹਨਾਂ ਨੂੰ ਇਹਦੀ ਗਿਣਤੀ ਨਹੀਂ ਕੋਈ, ਜਦੋਂ ਵੀ ਜਾਣਾ। ਟ੍ਰੇਨ ਦੀ ਫਸਟ ਕਲਾਸ ਡੱਬੇ ਦੀ ਟਿਕਟ ਇਹਨਾਂ ਨੂੰ, ਟਿਕਟਾਂ ਇਹਨਾਂ ਨੂੰ, ਟਿਕਟ ਨਹੀਂ ਟਿਕਟਾਂ, ਕਿਉਂਕਿ ਪਰਿਵਾਰ ਸਮੇਤ ਵੀ ਜਾ ਸਕਦੇ ਨੇ, ਉਹ ਟੋਟਲੀ ਫ੍ਰੀ ਨੇ। ਫਿਰ ਇਹਨਾਂ ਦੇ ਵਾਸਤੇ ਤੁਸੀਂ ਇਹ ਦੱਸੋ ਵੀ ਇਹਨਾਂ ਚੋਂ ਤੁਹਾਨੂੰ ਕੀ ਕੀ ਫ੍ਰੀ ਮਿਲਦਾ। ਫਿਰ ਜਿਹੜਾ ਇਹਨਾਂ ਦੇ ਇੰਟਰਨੈਟ ਦੇ ਤੇ ਫੋਨਾਂ ਦੇ ਟੋਟਲੀ ਫ੍ਰੀ ਆ, ਇੰਟਰਨੈਟ ਵੀ ਇਹਨਾਂ ਦਾ ਫ੍ਰੀ ਆ ਤੇ ਫੋਨ ਵੀ ਗਵਰਨਮੈਂਟ ਵੱਲੋਂ ਦਿੱਤੇ ਜਾਂਦੇ ਨੇ ਇਹਨਾਂ ਨੂੰ। ਜਿਹੜਾ ਇੱਕ ਫੋਨ ਇਹਨਾਂ ਕੋਲ ਆਪਣਾ ਹੋਏਗਾ, ਇੱਕ ਗਵਰਨਮੈਂਟ ਵੱਲੋਂ ਦਿੱਤਾ ਜਾਂਦਾ। ਫਿਰ ਇਹਨਾਂ ਦੇ ਬਿਜਲੀ ਦਾ ਜਿਹੜਾ ਖਰਚਾ ਦੇਖੋ ਤੁਸੀਂ, ਇੱਕ ਇੱਕ ਯੂਨਿਟ ਵਾਸਤੇ ਆਮ ਬੰਦਾ ਮਰਦਾ, ਜਿਹਨੂੰ ਅੱਠ ਸੌ ਰੁਪਈਆ ਮੈਕਸੀਮਮ ਦਿਹਾੜੀ ਪਾਉਂਦਾ, ਉਹ ਇੱਕ ਇੱਕ ਯੂਨਿਟ ਵਾਸਤੇ ਉਹਦੇ ਵੀ ਤੁਸੀਂ ਜੇ ਫ੍ਰੀ ਦਿੱਤਾ ਵੀ ਹੈ ਕੁਛ ਤੇ ਦਿਹਾੜੀ ਦੇ ਵਿੱਚ ਘੱਟੋ ਘੱਟ ਡੇਢ ਸੌ ਵਾਰੀ ਤੁਸੀਂ ਸੁਣਾਉਂਦੇ ਹੋ ਉਹਨਾਂ ਨੂੰ ਕਿ ਤੁਹਾਨੂੰ ਆਹ ਫ੍ਰੀ ਦਿੱਤਾ ਜਾਂਦਾ, ਪਰ ਇਹਨਾਂ ਗੱਲਾਂ ਬਾਰੇ ਕਿਸੇ ਨੂੰ ਨਹੀਂ ਪਤਾ। ਇਹਨਾਂ ਨੂੰ ਸਾਲ ਦਾ ਪੰਜਾਹ ਹਜ਼ਾਰ ਯੂਨਿਟ ਫ੍ਰੀ ਮਿਲਦਾ ਜੀ ਇਹਨਾਂ ਲੋਕਾਂ ਨੂੰ ਘਰ ਦੇ ਵਾਸਤੇ। ਫਿਰ ਚਾਰ ਸੌ ਕਿਲੋ ਲੀਟਰ ਪਾਣੀ ਮੁਫਤ ਮਿਲਦਾ ਇਹਨਾਂ ਨੂੰ।
ਤੁਹਾਨੂੰ ਕਿੰਨਾ ਮਿਲਦਾ ਹੈ ਹੁਣ ਗਿਣਦੇ ਜਾਇਓ। ਦਿੱਲੀ ਵਿੱਚ ਕਿਰਾਇਆ ਕਿੰਨਾ ਘਰ ਦਾ? ਲੱਖਾਂ ਵਿੱਚ ਆ, ਕਈਆਂ ਘਰਾਂ ਦਾ ਕਿਰਾਇਆ ਲੱਖਾਂ ਵਿੱਚ ਆ ਦਿੱਲੀ ਵਿੱਚ। ਇਹਨਾਂ ਨੂੰ ਫਸਟ ਕਲਾਸ ਘਰ ਦਿੱਤਾ ਜਾਂਦਾ ਮਹਿਲਾਂ ਵਰਗਾ ਦਿੱਲੀ ਦੇ ਵਿੱਚ ਰਹਿਣ ਵਾਸਤੇ, ਟੋਟਲੀ ਫ੍ਰੀ, ਤੇ ਜਿਹੜੇ ਘਰ ਦੇ ਅੰਦਰਲੇ ਪਾਣੀ, ਬਿਜਲੀ, ਹਰ ਚੀਜ਼ ਫ੍ਰੀ ਦਿੱਤੀ ਜਾਂਦੀ, ਈਵਨ ਫਰਨੀਚਰ ਰਖਾਇਆ ਜਾਂਦਾ, ਟੋਇਲਟਾਂ ਆਲੀਸ਼ਾਨ ਲਵਾਈਆਂ ਜਾਂਦੀਆਂ ਨੇ, ਫਰਸ਼ ਤੇ ਗੇਟ ਤੇ ਸਿਕਿਉਰਿਟੀ ਅਲੱਗ ਗੱਲ ਆ। ਟੈਲੀਵਿਜ਼ਨ ਤੁਸੀਂ ਦੇਖਿਆ ਨਾ ਕੇਜਰੀਵਾਲ ਦਾ ਬੰਗਲਾ, ਮਤਲਬ ਅਰਬਾਂ ਖਰਬਾਂ ਰੁਪਈਆ ਉਸ ਬੰਦੇ ਦੇ ਬੰਗਲੇ ਤੇ ਲੱਗਾ ਹੋਇਆ, ਤੁਸੀਂ ਦੇਖੀਆਂ ਨੇ ਵੀਡੀਓ, ਸਾਰਾ ਕੁਝ। ਇਹ ਸਾਰਾ ਕੁਝ ਫ੍ਰੀ ਇਹਨਾਂ ਵਾਸਤੇ। ਫਿਰ ਜੇ ਪੰਜ ਦਿਨ, ਸੱਤ ਦਿਨ, ਦਸ ਦਿਨ, ਜਿੰਨੇ ਦਿਨ ਦਾ ਸੈਸ਼ਨ ਹੁੰਦਾ, ਜਿੰਨੇ ਦਿਨ ਇਹਨਾਂ ਨੇ ਸੈਸ਼ਨ ਸੈਸ਼ਨ ਅਟੈਂਡ ਕਰਨਾ ਸੰਸਦ ਭਵਨ ਦੇ ਵਿੱਚ, ਓਨੇ ਦਿਨ ਇਹਨਾਂ ਦਾ ਫਾਈਵ ਸਟਾਰ ਹੋਟਲ ਫ੍ਰੀ ਹੋਵੇਗਾ। ਇਹ ਵੀ ਸ਼ਾਇਦ ਤੁਹਾਨੂੰ ਕਈਆਂ ਲੋਕਾਂ ਨੂੰ ਹੋ ਸਕਦਾ ਨਾ ਪਤਾ ਹੋਵੇ, ਪਰ ਹੋ ਸਕਦਾ ਬਹੁਤਿਆਂ ਨੂੰ ਪਤਾ ਹੋਵੇ ਇਸ ਗੱਲ ਦਾ। ਉਹ ਹੋਟਲ ਵੀ ਫ੍ਰੀ ਹੋਏਗਾ। ਇਹ ਤਨਖਾਹ ਤੋਂ ਬਿਨਾਂ ਆ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਤਨਖਾਹ ਤੇ ਇੱਕ ਪਾਸੇ, ਉਹ ਤੇ ਉਹ ਤੇ ਆਉਣਾ ਹੀ ਆਉਣਾ ਨਾ, ਚੈੱਕ ਆਵੇ, ਕੈਸ਼ ਆਵੇ, ਜਿਹੜਾ ਇੱਕ ਲੱਖ ਚਾਲੀ ਹਜ਼ਾਰ ਉਹ ਅਲੱਗ ਆ, ਤਾਂ ਆਹ ਸਾਰੀਆਂ ਫੈਸਿਲਿਟੀਆਂ ਅਲੱਗ ਨੇ। ਸੱਠ ਹਜ਼ਾਰ ਰੁਪਈਆ ਇਹਨਾਂ ਦੇ ਦਫ਼ਤਰ ਦਾ ਖਰਚਾ ਉਹ ਅਲੱਗ ਮਿਲਦਾ ਜੀ। ਵਾਹ ਵਾਹ, ਕਿਆ ਬਾਤ ਆ! ਇੰਨੇ ਗਰੀਬ ਲੋਕਾਂ ਦੇ, ਇੰਨਾ ਗਰੀਬ ਲੋਕਾਂ ਲਈ ਸਰਕਾਰਾਂ ਸੋਚਦੀਆਂ ਨੇ। ਵਾਹ, ਸੱਠ ਹਜ਼ਾਰ ਰੁਪਈਆ ਇਹਨਾਂ ਦੇ ਦਫ਼ਤਰ ਦਾ ਸੀ, ਜਿਹਨੂੰ ਵਧਾ ਕੇ ਹੁਣ ਕਰ ਦਿੱਤਾ ਗਿਆ ਪਝੱਤਰ ਹਜ਼ਾਰ ਰੁਪਈਆ ਦਫ਼ਤਰ ਦਾ ਖਰਚਾ। ਵਾਹ, ਤੋਬਾ ਤੋਬਾ ਤੋਬਾ। ਮਤਲਬ ਇਹ ਚੀਜ਼ਾਂ ਹੁਣ ਗੱਲ ਕਰਦੇ ਆ ਕਿ ਆਮ ਬੰਦਾ ਕਿਵੇਂ ਉੱਥੇ ਵਧੇ ਫੁੱਲੇਗਾ ਜੇ ਇਹ ਹਾਲਾਤ ਨੇ ਸਾਡੇ ਮੁਲਕ ਦੇ। ਹੁਣ ਤੁਸੀਂ ਇਹ ਦੇਖੋ ਕਿ ਜਿਹੜੇ ਵੋਟਾਂ ਤੇ ਖੜੇ ਹੁੰਦੇ, ਤੁਸੀਂ ਉਹਨਾਂ ਨੂੰ ਗਾਲਾਂ ਪੈਂਦੀਆਂ ਵੀ ਸੁਣਦੇ ਹੋ, ਬਹੁਤ ਬੇਇੱਜ਼ਤੀਆਂ, ਮਤਲਬ ਜੁੱਤੀਆਂ ਭੇਂ ਭੇਂ ਕੇ ਲੋਕੀ ਮਾਰਦੇ ਨੇ, ਪਰ ਇਹ ਬੇਸ਼ਰਮ ਲੋਕ ਫੇਰ ਵੀ ਇਲੈਕਸ਼ਨ ਲੜਦੇ ਨੇ। ਕਾਹਦੇ ਵਾਸਤੇ ਗਾਲਾਂ ਸੁਣਦੇ? ਇਹਨਾਂ ਦੇ ਪੁਤਲੇ ਸਾੜੇ ਜਾਂਦੇ ਨੇ, ਧੀ ਭੈਣ ਇੱਕ ਕਰ ਦਿੱਤੀ ਜਾਂਦੀ ਹੈ। ਅੱਜ ਕੱਲ੍ਹ ਸਿੱਧੀਆਂ ਹੀ ਗਾਲਾਂ ਨੇ ਨਾ, ਫਿਰ ਲੋਕਾਂ ਦੇ ਬੈੱਡਰੂਮਾਂ ਤੱਕ ਵੀ ਇਹ ਚਲੇ ਗਏ ਨੇ ਇੱਕ ਦੂਜੇ ਤੇ, ਆਮ ਲੋਕੀ ਵੀ ਜਿਹੜੇ ਗਾਲਾਂ ਬਹੁਤ ਕੱਢਦੇ ਨੇ। ਇਹ ਕਿਉਂ ਇਹ ਸਾਰਾ ਕੁਝ ਸੁਣਦੇ ਨੇ? ਇਹਨਾਂ ਸਾਰੀਆਂ ਫੈਸਿਲਿਟੀਆਂ ਕਰਕੇ, ਕਿਉਂਕਿ ਆ ਬੋਰੇ ਭਰ ਭਰ ਕੇ ਫਿਰ ਮੋਢੇ ਤੇ ਲੱਦ ਕੇ ਜਾਂਦੇ ਨੇ ਨਾ ਘਰਾਂ ਵਿੱਚ, ਇਹਨਾਂ ਕਰਕੇ ਸਹੂਲਤਾਂ। ਬਾਕੀ ਜਿਹੜੇ ਗੱਡੀਆਂ ਦੇ ਖਰਚੇ ਇਹਨਾਂ ਦੇ, ਉਹ ਤੁਹਾਨੂੰ ਪਤਾ ਹੀ ਹੋਏਗਾ ਕਿੱਦਾਂ ਦੀਆਂ ਗੱਡੀਆਂ, ਕਿੰਨੇ ਸਾਲਾਂ ਬਾਅਦ ਇਹ, ਪਹਿਲੋਂ ਤੁਹਾਨੂੰ ਪਤਾ ਅੰਬੈਸਡਰ ਤੋਂ ਹੁਣ ਕਿਹੜੀਆਂ ਗੱਡੀਆਂ ਤੇ ਆ ਗਏ ਨੇ, ਹੁਣ ਪਿੱਛੇ ਜਿਹਾ ਹੋਰ ਇਹਨਾਂ ਨੇ ਬਹੁਤ ਬੀ ਐਮ ਡਬਲਿਊ ਦੇ ਸੀਗਾ ਲਈਆਂ ਹੋਈਆਂ ਸ਼ਾਇਦ ਅੱਜ ਕੱਲ੍ਹ। ਔਰ ਸਿਕਿਉਰਿਟੀ ਦਾ ਖਰਚਾ, ਸਿਕਿਉਰਿਟੀ ਤੇ ਇਹਨਾਂ ਦੇ ਇਹਨਾਂ ਦੇ ਦੇਖੋ, ਸਿਕਿਉਰਿਟੀ ਇਹਨਾਂ ਦੀ ਜਿਹੜੀ ਆ, ਇਹਨਾਂ ਦੇ ਘਰ ਦੀਆਂ ਸਬਜ਼ੀਆਂ ਤੇ ਆਟੇ ਤੱਕ ਵੀ ਖਰੀਦਣ ਜਾਂਦੇ ਨੇ, ਇਹਨਾਂ ਦੀਆਂ ਸਿਕਿਉਰਿਟੀਆਂ ਗਰੋਸਰੀ ਇਹਨਾਂ ਦੀ ਕਰਨ ਵੀ ਜਾਂਦੇ ਨੇ, ਉਹਨਾਂ ਨੂੰ ਭੇਜਿਆ ਜਾਂਦਾ। ਤੇ ਬੱਚਿਆਂ ਨੂੰ ਸਕੂਲਾਂ ਚੋਂ ਲੈਣ ਛੱਡਣ ਤੇ ਹੋਰ ਘਰ ਦੇ ਸਾਰੇ ਕੰਮ ਕਾਰ, ਜੇ ਘਰ ਚੋਂ ਕਿਸੇ ਇੱਕ ਨੇ ਸਹੁਰਿਆਂ ਦੇ ਵੀ ਜਾਣਾ ਹੋਵੇ, ਕਿਸੇ ਹੋਰ ਨੇ, ਭਰਾ ਨੇ, ਭੈਣ ਨੇ, ਉਹਦੇ ਨਾਲ ਵੀ ਸਿਕਿਉਰਟੀਆਂ ਹੁੰਦੀਆਂ ਨੇ।
ਤੇ ਇੱਥੇ ਜੇ ਅਸੀਂ ਕੰਪੇਅਰ ਕੰਪੇਅਰ ਮੈਂ ਜ਼ਰੂਰ ਕਰਦਾ ਹੁੰਨਾ, ਇੱਥੇ ਸਾਡੇ ਐਮਪੀ ਤੇ ਮਤਲਬ ਗਰੋਸਰੀ ਕਰਦਾ ਵੀ ਤੁਹਾਨੂੰ ਕਿਸੇ ਵੀ ਸਟੋਰ ਤੇ ਮਿਲ ਜਾਣਾ, ਕੱਲਾ ਹੀ, ਵਿਦਆਊਟ ਸਿਕਿਉਰਿਟੀ, ਆਪੇ ਡਰਾਈਵ ਕਰਦਾ। ਤੇ ਜਿਹੜੇ ਸਾਡੇ ਪ੍ਰਧਾਨ ਮੰਤਰੀ ਤੱਕ ਵੀ ਨੇ, ਤੁਸੀਂ ਵੀਡੀਓ ਦੇਖਦੇ ਹੋ, ਹੁਣੇ ਸਰਚ ਕਰ ਲਓ YouTube ਤੇ, ਘਰ ਉਹਨਾਂ ਦਾ ਵੀ ਆਮ ਘਰਾਂ ਵਰਗੇ ਘਰ ਨੇ, ਪਲੱਸ ਕਿੱਦਾਂ ਉਹ ਘੁੰਮਦੇ ਫਿਰਦੇ ਨੇ ਬੀਚ ਤੇ, ਆਪਣੇ ਪਰਿਵਾਰਾਂ ਦੇ ਨਾਲ ਜਾਂਦੇ ਨੇ, ਏਅਰਪੋਰਟਾਂ ਤੇ ਮਿਲ ਜਾਂਦੇ ਤੁਹਾਨੂੰ ਪਰਿਵਾਰ ਹੀ ਸਿਰਫ, ਨੋ ਸਿਕਿਉਰਿਟੀ। ਮੇਰੇ ਇੱਥੇ ਦੋਸਤ ਨੇ, ਉਹਨਾਂ ਦਾ ਬੜਾ ਵੱਡਾ ਹੈਗਾ ਚੈਨਲ ਵੀ, ਪੇਜ ਵੀ, ਸੋਸ਼ਲ ਮੀਡੀਆ ਵੀ, ਤੇ ਮੈਂ ਨਾਮ ਚਲੋ ਕੀ ਲੈਣਾ, ਉਹਨਾਂ ਕੋਲ ਆਉਂਦੇ ਜਾਂਦੇ ਨੇ ਜਦੋਂ ਉਹਨਾਂ ਦੇ ਇੰਟਰਵਿਊ ਕਰਦੇ ਨੇ ਪ੍ਰਧਾਨ ਮੰਤਰੀ ਸਾਡੇ ਸਟੀਫਨ ਹਾਰਪਰ ਸਾਹਿਬ, ਤੇ ਉਹ ਮਤਲਬ ਇੱਕੋ ਹੀ ਬੰਦਾ ਨਾਲ ਆਪੇ ਬਹਿ ਬੂ ਕੇ ਹੱਥ ਹੁੱਥ ਮਿਲਾ ਕੇ ਇੰਟਰਵਿਊ ਕਰਕੇ ਬਾਏ ਬਾਏ। ਕਮਾਲ ਹੈ, ਪ੍ਰਧਾਨ ਮੰਤਰੀ। ਤੇ ਸਾਡੇ ਕੋਲ ਰਿਲੈਕਸ ਕਦੇ ਕੋਈ ਸੈਰ ਕਰਦਾ ਵੇਖਿਆ ਅੱਜ ਤੱਕ ਕੋਈ ਸਾਡਾ ਮਿਨਿਸਟਰ? ਐਡੇ ਐਡੇ ਢਿੱਡ ਕੱਢੇ ਹੋਏ ਨੇ ਸਾਰਿਆਂ ਨੇ। ਸੋ ਮਿੱਤਰੋ ਪਿਆਰਿਓ, ਸਮਝਣ ਦੀ ਲੋੜ ਹੈ, ਆਮ ਆਦਮੀ ਦੀ ਜ਼ਿੰਦਗੀ ਕੋਈ ਨਹੀਂ ਗੀ ਉੱਥੇ, ਨਾ ਹੋਣੀ ਹੋਈ ਆ, ਇਹ ਵੀ ਯਾਦ ਰੱਖਿਓ, ਹੋਣੀ ਨਹੀਂ। ਫਿਰ ਉਹ ਕਹਿੰਦੇ ਨੇ ਤੁਸੀਂ ਬੱਚੇ ਬਾਹਰ ਭੇਜ ਦਿਓ। ਕਿਉਂ ਨਾ ਭੇਜੇ ਜਾਣ ਬੱਚੇ ਬਾਹਰ? ਤੁਸੀਂ ਤਾਂ ਆਪਣੇ ਬੱਚੇ ਬਹੁਤ ਹਾਈ ਸਟੈਂਡਰਡ ਸਕੂਲਾਂ ਵਿੱਚ, ਕਾਲਜਾਂ ਵਿੱਚ, ਯੂਨੀਵਰਸਿਟੀਆਂ ਵਿੱਚ ਪੜ੍ਹਾਉਂਦੇ ਹੋ, ਤੇ ਆਮ ਘਰ ਦਾ ਬੱਚਾ ਤੇ ਬਾਰਾਂ ਪਾਸ ਕਰਕੇ ਕੋਲੋਂ ਜੇਬ ਚੋਂ ਪੈਸੇ ਲਾ ਕੇ ਬਾਹਰ ਜਾਏਗਾ ਨਾ। ਤੁਹਾਨੂੰ ਤੇ ਜੇ ਤੁਸੀਂ ਬਾਹਰ ਵੀ ਜਾਣਾ, ਤੁਹਾਨੂੰ ਬਾਹਰ ਜਾਣ ਵਾਸਤੇ ਵੀ ਟਿਕਟਾਂ ਦੀ ਲੋੜ ਨਹੀਂ, ਹਰ ਚੀਜ਼ ਤੁਹਾਨੂੰ ਮਿਲਦੀ ਆ। ਸੋ ਪਲੀਜ਼, ਜੇ ਅਸੀਂ ਬਹੁਤ ਮਿਹਨਤ ਕਰਦੇ ਹਾਂ। ਦੂਸਰੀ ਗੱਲ ਇਹ ਇਹੀ ਹੁੰਦਾ ਨਾ ਲੋਕਾਂ ਦੇ ਵਿੱਚ ਵੀ ਵਿਊਆਂ ਵਾਸਤੇ ਤੇ ਪੈਸਿਆਂ ਵਾਸਤੇ। ਮੇਰਾ ਚੈਨਲ ਤੇ ਪੇਜ ਕਿਸੇ ਤੋਂ ਵੀ ਚੈੱਕ ਕਰਾ ਲਓ, ਇਹ ਮੋਨੀਟਾਈਜ਼ ਨਹੀਂ ਹੈ, ਇੱਕ ਸਿੰਗਲ ਪੈਸਾ ਨਹੀਂ ਆਉਂਦਾ, ਤੇ ਨਾ ਹੀ ਮੈਂ ਉਹਨਾਂ ਉਮੀਦਾਂ ਤੇ ਬੈਠਦਾ। ਮੈਂ ਪੈਸੇ ਕਰਕੇ ਨਹੀਂ ਬੋਲਦਾ, ਜ਼ਮੀਰ ਜਾਗਦੀ ਤੇ ਫਿਰ ਬੋਲਣਾ ਪੈਂਦਾ। ਜਾਗਦੀਆਂ ਜ਼ਮੀਰਾਂ ਵਾਲੇ ਹਮੇਸ਼ਾ ਬੋਲਦੇ ਨੇ। ਮੇਰੀ ਵੀਡੀਓ ਵੀ ਥੋੜ੍ਹੀ ਜਿਹੀ ਲੰਬੀ ਹੋ ਜਾਂਦੀ ਕਿਉਂਕਿ ਮੈਂ ਵੇਰਵਿਆਂ ਨਾਲ ਗੱਲ ਕਰਦਾ ਤੇ ਖੁੱਲ੍ਹ ਕੇ ਗੱਲ ਕਰਦਾ, ਨਹੀਂ ਤੇ ਮੈਂ ਵੀ ਬਸ ਰੀਲ ਜਿਹੀ ਬਣਾ ਕੇ ਪਾ ਸਕਦਾ, ਚਲੋ ਉਹਦੇ ਤੇ ਵਿਊ ਬਹੁਤ ਆਉਂਦੇ ਨੇ, ਕਮੈਂਟ ਬਹੁਤ ਆਉਂਦੇ ਨੇ। ਨਹੀਂ, ਪਰ ਤੁਸੀਂ ਜੇ ਦਿਲ ਤੋਂ ਗੱਲ ਕਰਨੀ ਆ, ਤੁਹਾਨੂੰ ਲੰਬਾ ਬੋਲਣਾ ਪਏਗਾ। ਕੋਸ਼ਿਸ਼ ਮੇਰੀ ਹੁੰਦੀ ਹੈ ਕਿ ਛੋਟੀ ਵੀਡੀਓ ਬਣੇ, ਪਰ ਕਿਉਂਕਿ ਮੈਂ ਫਿਰ ਖੁੱਲ੍ਹ ਕੇ ਬੋਲਦਾ, ਇਸ ਕਰਕੇ ਬੜਾ ਕੁਛ ਤੁਹਾਨੂੰ ਦਿਖਾਉਣਾ ਵੀ ਪੈਂਦਾ ਨਾਲੋਂ ਨਾਲ। ਸੋ ਪਲੀਜ਼, ਜੇ ਗੱਲ ਤੁਹਾਨੂੰ ਚੰਗੀ ਲੱਗੀ, ਸ਼ੇਅਰ ਵੀ ਕਰਿਓ, ਕਮੈਂਟ ਵੀ ਖੁੱਲ੍ਹ ਕੇ ਕਰਿਓ। ਸਤਿ ਸ਼੍ਰੀ ਅਕਾਲ।